ਲਓ ਜੀ, ਇਹ ਸਾਡਾ ਪਾਰਸਲ ਆਇਆ ਕਿੰਨੇ ਦਿਨਾਂ ਦਾ, ਤਾਂ ਟਾਈਮ ਨਹੀਂ ਲੱਗਦਾ ਰਿਹਾ ਸੀ ਵੀਡੀਓ ਬਣਾਉਣ ਦਾ। ਤੇ ਇਹ ਅਸੀਂ ਮੰਗਵਾਇਆ ਮੀਸ਼ੋ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਸਰਦਾਰ ਸਾਹਿਬ ਨੇ ਮੱਸਿਆ ਦੀ ਛੁੱਟੀ ਕੀਤੀ ਤੇ ਆਪਾਂ ਪਹਿਲਾਂ ਚੱਲੇ ਅੱਜ ਗੁਰੂ ਘਰ ਮੱਥਾ ਟੇਕਣ। ਕਾਫੀ ਟਾਈਮ ਦੇ ਗਏ ਹੋਏ ਆ ਤੇ ਫਿਰ ਜਾਣਾ ਆਪਾਂ ਥੋੜਾ ਜਿਹਾ ਕਾਦੀ ਵਾਂਢੇ, ਉੱਥੇ ਜਾਵਾਂਗੇ ਤੇ ਆਪਣੇ ਨਿੱਕੇ ਨਿੱਕੇ ਨਿਆਣਿਆਂ ਨੂੰ ਮਿਲ ਕੇ ਆਵਾਂਗੇ। ਤੇ ਆਪਾਂ ਰੈਡੀ ਤਿਆਰ ਹੋ ਗਏ ਆ ਤੇ ਇੱਧਰ ਤਿਆਰ ਹੁੰਦੇ ਪਏ ਆ ਤੇ ਫਿਰ ਚੱਲਦੇ ਆ। ਪਹਿਲਾਂ ਆਪਾਂ ਰਾਜੇ ਰਾਮ ਜਾਣਾ ਮੱਥਾ ਟੇਕਣ। ਤੇ ਇਹ ਆਪਾਂ ਲਏ ਛੋਟੇ ਛੋਟੇ ਕਾਕਿਆਂ ਲਈ ਖਿਡੌਣੇ, ਦੋ ਬੈਟ ਕਾਫੀ ਚਿਰਾਂ ਦੇ ਲਏ ਆ ਤੇ ਉਦੋਂ ਦੇ ਆਪਾਂ ਗਏ ਨਹੀਂ ਹੈਗੇ, ਇਸ ਕਰਕੇ ਦੇਣ ਨਹੀਂ ਜਾਇਆ ਗਿਆ। ਤੇ ਹੁਣ ਆਪਾਂ ਇਹ ਲੈ ਕੇ ਚੱਲੇ ਆ। ਇਹ ਨਵ ਦਾ ਵਾ, ਆਹ ਸ਼ੁਭ ਖੁਸ਼ ਦਾ, ਤਾਂ ਮੈਡਮ ਦਾ ਸ਼ਾਲ। ਹੁਣ ਇਸ ਇਹ ਨਾਲੇ ਦੇ ਕੇ ਆਵਾਂਗੇ ਤੇ ਨਾਲੇ ਹੁਣ ਉਹਨਾਂ ਨੂੰ ਅਸੀਂ ਮਿਲ ਕੇ ਆਵਾਂਗੇ। ਉਹ ਬੜੇ ਦਿਨਾਂ ਦੇ ਕਹਿਣ ਡੇ ਆਉਂਦੇ ਨਹੀਂ ਆਉਂਦੇ ਨਹੀਂ, ਤੇ ਅੱਜ ਹੁਣ ਆਪਾਂ ਉਹਨਾਂ ਨੂੰ ਨਾ ਦੱਸਿਆ ਨਹੀਂ ਹੈਗਾ, ਸਰਪ੍ਰਾਈਜ਼ ਦੇਣਾ ਅੱਜ ਉਹਨਾਂ ਨੂੰ।
ਵੀ ਹਾਂ ਜਾ ਇਹ ਚੱਲਿਆ ਕਿਉਂ ਆ? ਮੇਰੇ ਦਾ ਵੀ ਇਹਨੇ ਛੁੱਟੀ ਕੀਤੀ ਤੇ ਪੱਟੇ ਪੁੱਟੇ ਵੱਢਦਾ।
ਹੂੰ
ਇਹ ਸਾਡੇ ਬੰਦੇ ਬੂਟੇ ਲਾਉਂਦੇ ਨੇ। ਇਹ ਕਰਕੇ ਰੁਮਾਲ ਲੈਣਾ ਇੱਕ।
ਮੱਥਾ ਆਪਾਂ ਟੇਕ ਲਿਆ, ਹੁਣ ਚੱਲਾਂਗੇ। ਉਹ
ਏਦਾਂ ਦਾ ਲੱਡੂ ਬਣਨ ਡੇ ਆ ਖੁਸ਼ੀ ਏਦਾਂ।
ਆ ਵਧੀਆ ਟੌਰ ਬਣਦਾ ਈ ਓਦਾਂ।
ਤੋੜ ਬੰਦ ਆਈ।
ਓਏ ਹੋਏ ਓਏ ਓਏ ਹੋਏ,
ਤੂੰ ਸੜ ਸਿਰ ਨਾ ਪੜਵਾਲੀ ਵਿੱਚ
ਸਿਰ ਨਾ ਪੜਵਾ ਲਈ। ਇੱਧਰ ਸਮੋਸੇ ਖਾਣੇ ਤੇ ਖਾ ਲਾ। ਖੁਸ਼ ਤੁਹਾਡੇ ਲਈ ਵੀ ਇੱਕ ਇੱਕ ਚੀਜ਼ ਲਿਆਂਦੀ ਆ, ਜੇ ਆਓਗੇ ਤਾਂ ਦੇਣੀ।
ਜਾਵਾਂਗੇ ਕੁੜੀ ਦੇ ਖਰੀਦ ਲਓ ਇੱਕ ਲੱਖ ਦਾ।
ਐਨ ਕਰ ਪਰਾਂਦਾ ਐਨ।
ਜਾ ਲੈਣਾ ਇੱਕ ਲੱਖ ਰੁਪਈਆ ਦੇ ਦੋ।
ਆਹ ਇੱਧਰ ਰੱਖੀ ਦਾ ਗਾੜੀ। ਹੂੰ ਤੂੰ ਤਾਂ ਪਰਾਂਦਾ ਕਰਨਾ, ਗੋਤੀ ਖਿੱਚ ਲੈਣੀ ਆ ਆਪਣੀ।
ਚਲ ਆ ਮੋਟੇ।
ਲਓ ਜੀ, ਇਹ ਸਾਡਾ ਪਾਰਸਲ ਆਇਆ ਕਿੰਨੇ ਦਿਨਾਂ ਦਾ, ਤਾਂ ਟਾਈਮ ਨਹੀਂ ਲੱਗਦਾ ਰਿਹਾ ਸੀ ਵੀਡੀਓ ਬਣਾਉਣ ਦਾ। ਤੇ ਇਹ ਅਸੀਂ ਮੰਗਵਾਇਆ ਮੀਸ਼ੋ ਤੋਂ ਕੱਪੜੇ ਪਾਉਣ ਵਾਲੇ ਕਵਰ। ਇਹ ਅੱਠ ਕਵਰ ਆਏ ਨੇ, ਇਹ ਬਹੁਤ ਹੀ ਵਧੀਆ ਨੇ, ਕਿਉਂਕਿ ਆਪਾਂ ਜਦੋਂ ਗਰਮੀਆਂ ਸਰਦੀਆਂ ਵਾਲੇ ਕੱਪੜੇ ਰੱਖਦੇ ਹਾਂ ਤੇ ਕਿਸੇ ਵੇਲੇ ਲਿਫਾਫਿਆਂ 'ਚ ਜਾਂ ਬੈਗਾਂ ਵਿੱਚ ਰੱਖਦੇ ਹਾਂ ਤਾਂ ਉਹ ਫਿਰ ਜ਼ਿਆਦਾਤਰ ਨਹੀਂ ਆਉਂਦੇ ਹੈਗੇ। ਤੇ ਇਹ ਅਸੀਂ ਮੰਗਵਾਏ ਆ ਹੁਣ ਨਵੇਂ, ਇਹ ਅੱਠ ਪੀਸ ਆਏ ਨੇ ਤੇ ਇਹਨਾਂ ਦੀਆਂ ਜਿੱਪਾਂ ਵੀ ਦੋ ਦੋ ਜਿੱਪਾਂ ਲੱਗੀਆਂ ਵੇਖੋ। ਤੇ ਸਾਈਜ਼ ਵੀ ਬਹੁਤ ਵਧੀਆ ਵਾ ਕਾਫੀ, ਨਾ ਤਾਂ ਬਹੁਤਾ ਛੋਟਾ ਵਾ ਤੇ ਨਾ ਹੀ ਬਹੁਤਾ ਵੱਡਾ, ਵੇਖ ਸਕਦੇ ਜੀ। ਤੇ ਬਹੁਤ ਹੀ ਵਧੀਆ ਚੀਜ਼ ਆ ਇਹ। ਤੇ ਆਪਾਂ ਇਹ ਵਾਲੇ ਜਿਹੜੇ ਨਾ ਇਹ ਓਪਨ ਪਹਿਲਾਂ ਹੀ ਕਰ ਛੱਡਿਆ ਸੀ ਇਹਨਾਂ ਨੇ, ਤੇ ਇਹ ਵਾਲੇ ਜਿਹੜੇ ਨਾ ਚਾਰ ਪੰਜ ਰਹਿੰਦੇ ਤੇ ਤਿੰਨ ਆਪਾਂ ਬੈਗਾਂ ਦੇ ਵਿੱਚ ਕੱਪੜੇ ਪਾ ਕੇ ਵੀ ਰੱਖੇ ਹੋਏ ਨੇ, ਤੇ ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਵਾਲੇ ਤਿੰਨ ਜਿਹੜੇ ਬੈਗ ਆ, ਆਪਾਂ ਇਹਨਾਂ ਦੇ ਵਿੱਚ ਅਸੀਂ ਕੱਪੜੇ ਪਾ ਲਏ ਨੇ ਤੇ ਬਹੁਤ ਜ਼ਿਆਦਾ ਕੱਪੜੇ ਆ ਜਾਂਦੇ ਨੇ ਇਹਨਾਂ ਦੇ ਵਿੱਚ। ਆ ਵੇਖੋ, ਸਾਰੇ ਆਪਾਂ ਗਰਮ ਕੱਪੜੇ ਜਿਹੜੇ ਸਿਆਲ ਵਾਲੇ, ਇਹਨਾਂ ਦੇ ਵਿੱਚ ਕੋਟੀਆਂ ਵਗੈਰਾ ਸਾਰੀਆਂ, ਸਵੈਟਰ ਵਗੈਰਾ ਸਾਰੇ ਪਾ ਲਏ ਨੇ। ਤਾਂ ਆਪਾਂ ਜਿਹੜੇ ਕਵਰ ਰਹਿੰਦੇ ਨੇ ਤਿੰਨ ਆਪਾਂ ਜਿਹੜੇ ਉਹ ਕੰਪਲੀਟ ਕਰ ਲਏ ਨੇ ਤੇ ਬਾਕੀ ਰਹਿ ਗਏ ਨੇ, ਅੱਠ ਪੀਸ ਨੇ ਇਹਦੇ ਵਿੱਚ। ਬਹੁਤ ਹੀ ਵਧੀਆ ਚੀਜ਼ ਆ। ਤਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਵਰ ਕਰਕੇ ਆਪਣੇ ਵੱਡਿਆਂ ਛੋਟਿਆਂ ਦੇ ਕੱਪੜੇ ਜਿਹੜੇ ਬੈੱਡ ਵਿੱਚ ਰੱਖ ਸਕਦੇ ਹਾਂ ਜਾਂ ਪੇਟੀ ਵਿੱਚ ਰੱਖ ਸਕਦੇ ਹਾਂ, ਤੇ ਇਹਦੇ ਨਾਲ ਜਿਹੜਾ ਘੱਟਾ ਵਗੈਰਾ ਵੀ ਨਹੀਂ ਪੈਂਦਾ ਹੈਗਾ ਕੱਪੜਿਆਂ ਦੇ ਵਿੱਚ। ਤੇ ਬਾਕੀ ਹੁਣ ਜਿਹੜੇ ਰਹਿੰਦੇ ਨੇ ਉਹਨਾਂ ਵਿੱਚ ਆਪਾਂ ਫਿਰ ਕੱਪੜੇ ਪੈਕ ਕਰਕੇ ਰੱਖਾਂਗੇ। ਤੇ ਲਓ ਜੀ, ਇੱਧਰ ਸਾਡੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ ਤੇ ਹੁਣ ਆਪਾਂ ਖਾਵਾਂਗੇ ਰੋਟੀ ਤੇ ਇਸ ਛੋਟੇ ਜਿਹੇ ਵੀਡੀਓ ਦਾ ਕਰਾਂਗੇ ਐਂਡ, ਤੇ ਨੈਕਸਟ ਵੀਡੀਓ ਦੇ ਨਾਲ ਫਿਰ ਮਿਲਾਂਗੇ। ਤਦ ਤੱਕ ਵਾਸਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।